ਤੁਸੀਂ ਦੇਖ ਸਕਦੇ ਹੋ ਕਿ ਅੱਗ ਲੱਗੀ ਹੋਈ ਹੈ। ਅੱਗ ਦਾ ਇੱਕ ਤਰ੍ਹਾਂ ਨਾਲ ਬੱਦਲ ਹੈ। ਇਹ ਕਿਸੇ ਕਿਸਾਨ ਨੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾਈ, ਸਗੋਂ ਮੋਹਾਲੀ ਦੇ ਵਿੱਚ ਏਅਰਪੋਰਟ ਰੋਡ ਦੇ ਉੱਤੇ ਇਹ ਅੱਗ ਲੱਗੀ ਹੈ ਕੂੜੇ ਦੇ ਡੰਪ ਉੱਤੇ। ਅ, ਬਕਾਇਦਾ ਕਈ ਦਿਨਾਂ ਤੋਂ ਇਹ ਅੱਗ ਲੱਗ ਰਹੀ ਹੈ ਤੇ ਭਾਵੇਂ ਕਿ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਗ ਨਹੀਂ ਬੁਝਦੀ। ਨਾਲ ਤੁਸੀਂ ਦੇਖ ਸਕਦੇ ਹੋ ਇੱਕ ਗਾਂ ਗੰਦਗੀ ਜਿਹੜੀ ਖਾ ਰਹੀ ਹੈ ਤੇ ਬਹੁਤ ਸਾਰੇ ਇੱਥੇ ਲੋਕ ਨੇ ਜਿਹੜੇ ਕੂੜੇ ਦੇ ਕੂੜੇ ਦਾ ਹੀ ਕੰਮ ਕਰਦੇ ਨੇ, ਗਿੱਲਾ ਸੁੱਕਾ ਅੱਡ ਕਰਦੇ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਅੱਗ ਵਾਰ-ਵਾਰ ਕਿਉਂ ਲੱਗਦੀ ਹੈ। ਹਾਂਜੀ, ਕੀ ਨਾਮ ਤੁਹਾਡਾ, ਕੀ ਕੀ ਮਾਮਲਾ ਜੀ?
सर, इधर आग हर साल लगता है।
क्या मामला है?
मामला क्या है, अब हम लोग आठ घंटा ड्यूटी करते हैं, चले जाते हैं। अब पता नहीं कौन आता है, कौन नहीं आता, क्या करता है। जब सुबह हम लोग आते हैं, धुआं दे रहा है, फिर धुआं सबके नाक में जा रहा है, नुकसान हो रहा है।
बीमारियां लगती है?
जी हाँ।
ठीक है, ਤੇ लोग नहीं शिकायत करते इसकी?
कोई नहीं आता है, इतना बार कहा गया, कोई नहीं आता है।
ਉਹ ਅਸੀਂ ਖੜੇ ਹਾਂ ਸੈਕਟਰ ਅੱਸੀ ਦੇ ਵਿੱਚ, ਜਿੱਥੇ ਕੂੜੇ ਦਾ ਡੰਪਿੰਗ ਗਰਾਊਂਡ ਆ। ਤਿੰਨ ਸਾਲ ਹੋ ਗਏ ਇੱਥੇ ਇਹ ਡੰਪਿੰਗ ਗਰਾਊਂਡ ਬਣੇ ਨੂੰ। ਇੱਕ ਵਾਰੀ ਪੂਰਾ ਮਾਹੌਲ ਦੇਖੋ, ਆਲੇ ਦੁਆਲੇ ਭਾਵੇਂ ਥੋੜੀ ਹਜੇ ਵੀ ਗ੍ਰੀਨਰੀ ਨਜ਼ਰ ਆਉਂਦੀ ਹੈ, ਪਰ ਜਦੋਂ ਇਹ ਡੰਪਿੰਗ ਗਰਾਊਂਡ ਬਣਿਆ ਨਹੀਂ ਸੀ, ਉਸ ਤੋਂ ਪਹਿਲਾਂ ਉਰੇ ਵੱਡੇ ਸਾਰੇ ਬੜੇ ਬੜੇ ਹਰੇ ਭਰੇ ਦਰਖਤ ਸੀ, ਜਿੱਥੇ ਮੋਰ ਚਹਿਕਦੇ ਸੀ, ਚਿੜੀਆਂ ਸੀਗੀਆਂ, ਘੁੱਗੀਆਂ ਗਟਾਰਾਂ ਵੀ ਇੱਥੇ ਸੀਗੀਆਂ। ਪਰ ਹੁਣ ਅ, ਘੁੱਗੀਆਂ ਗਟਾਰਾਂ ਨੇ ਤਾਂ ਕੀ ਰਹਿਣਾ, ਮੋਰਾਂ ਨੇ ਕੀ ਰਹਿਣਾ। ਇੱਥੇ ਬਹੁਤ ਸਾਰੇ ਜਿਹੜੇ ਦਰਖਤ ਨੇ ਉਹ ਜਲ ਗਏ, ਮੱਚ ਗਏ, ਕਿਉਂਕਿ ਧੂਏ ਨੂੰ ਇੱਥੇ ਧੂੰਆਂ ਹੋ ਜਾਂਦਾ ਤੇ ਕੂੜੇ ਨੂੰ ਅੱਗ ਲੱਗਦੀ ਆ। ਅੱਜ ਵੀ ਅ, ਕੁਝ ਟ- ਸਮਾਂ ਪਹਿਲਾਂ ਫਾਇਰ ਬ੍ਰਿਗੇਡ ਦੀ ਗੱਡੀ ਅੱਗ ਬੁਝਾਉਣ ਆਈ ਸੀ, ਪਰ ਉਹ ਅੱਗ- ਅੱਗ ਪੂਰੀ ਤਰ੍ਹਾਂ ਨਹੀਂ ਬੁਝਾ ਸਕੇ। ਦੇਖ ਸਕਦੇ ਹੋ ਪਾਲਤੂ ਗਾਵਾਂ, ਇਹ ਗਾਵਾਂ ਦੇ ਮਾਲਕ ਵੀ ਨੇ, ਉਹ ਗਾਵਾਂ ਇੱਥੇ ਕੂੜਾ ਕਰਕਟ ਖਾਣ ਆਉਂਦੀਆਂ ਨੇ। ਕਈ ਤਰ੍ਹਾਂ ਦਾ ਪ੍ਰਦੂਸ਼ਣ ਹੈ ਇੱਥੇ, ਦੁੱਧ ਦਾ ਪ੍ਰਦੂਸ਼ਣ ਇਸ ਕਾਰਨ ਹੈ, ਇਹ ਗਾਵਾਂ ਇੱਥੇ ਕੂੜਾ ਖਾਂਦੀਆਂ ਨੇ, ਫਿਰ ਲੋਕ ਇਹਦਾ ਜੋ ਦੁੱਧ ਪੀਂਦੇ ਨੇ, ਉਹਨਾਂ ਦੇ ਵਿੱਚ ਇਹ ਗੰਦਗੀ ਜਾਂਦੀ ਹੈ, ਕਿਉਂਕਿ ਕੂੜਾ ਜਿਹੜਾ ਕਚਰਾ ਹੈ, ਕੈਮੀਕਲ ਵਾਲਾ ਕਚਰਾ ਹੈ, ਉਹ ਉਹ ਜੋ ਗਾਵਾਂ ਖਾਂਦੀਆਂ ਨੇ, ਨੁਕਸਾਨਦਾਇਕ ਆ। ਦੂਸਰੀ ਗੱਲ, ਪਿੰਡ ਮੌਲੀ ਆ, ਧੂੰਆਂ ਦੇ ਉਰੇ ਬੱਦਲ ਉੱਠਦੇ ਰਹਿੰਦੇ ਨੇ, ਲੋਕਾਂ ਨੂੰ ਅੱਖਾਂ ਦੀਆਂ ਬਿਮਾਰੀਆਂ, ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਖਤਰਾ ਰਹਿੰਦਾ ਹੈ, ਕਿਉਂਕਿ ਅ, ਜੋ ਅ, ਪਲਾਸਟਿਕ ਜਲਦੀ ਆ, ਉਹਦਾ ਧੂੰਆਂ ਮਨੁੱਖੀ ਸਿਹਤ ਲਈ ਖਤਰਨਾਕ ਹੈ। ਤੇ ਨਾਲ ਇੱਥੇ ਚੋਹ ਹੁੰਦਾ ਸੀ, ਚੋਹ ਨੂੰ ਕਵਰ ਕਰਕੇ, ਨਜਾਇਜ਼ ਕਬਜ਼ਾ ਕਰਕੇ, ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਹੌਲੀ ਹੌਲੀ ਕਬਜ਼ਾ ਕੀਤਾ ਹੈ। ਭਾਵੇਂ ਕਿ ਗ੍ਰੀਨ ਪੱਟੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਦਰਖਤ ਲਾਏ ਨੇ, ਪਰ ਅਸਲ ਦੇ ਵਿੱਚ ਰਿਹਾਇਸ਼ੀ ਏਰੀਆ ਦੇ ਵਿੱਚ ਡੰਪਿੰਗ ਗਰਾਊਂਡ ਬਣਾਉਣਾ ਗਲਤ ਹੈ। ਕਹਿਣ ਨੂੰ ਕਿਹਾ ਜਾ ਰਿਹਾ ਕਿ ਇੱਥੇ ਖਾਦ ਵੀ ਬਣਦੀ ਆ, ਅ, ਗਿੱਲਾ ਤੇ ਸੁੱਕਾ ਜਿਹੜਾ ਕੂੜਾ ਹੈ, ਉਹ ਅੱਡ ਅੱਡ ਕੀਤਾ ਜਾਂਦਾ ਹੈ, ਪਰ ਅਸਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੂੜਾ ਬਾਹਰ ਵੀ ਖਿਲ ਰਿਹਾ ਹੋਇਆ ਹੈ। ਇੱਕ ਨੌਜਵਾਨ ਮੇਰੇ ਨਾਲ, ਗੱਲ ਕਰਾਂਗੇ। ਹਾਂਜੀ, ਪਹਿਲਾਂ ਕਿਸ ਤਰ੍ਹਾਂ ਦਾ ਉਰੇ ਮਾਹੌਲ ਸੀ ਡੰਪਿੰਗ ਗਰਾਊਂਡ ਬਣਨ ਤੋਂ ਪਹਿਲਾਂ? ਤੇ ਉਸ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਨਾਂ ਕੀ ਹੈ?
पहले ये पूरा हरा हरा था, इधर बड़े बड़े पेड़ थे। अभी ये आग लग इधर हो रहा है, ये पूरा गंद आ रहा है, इधर स्मेल हो रहा है।
सब कुछ अभी सब कुछ वातावरण सब खराब हो रहा है पहले से, अभी बहुत नाजुक है। इधर गाय भैंस, गाय है, गाय को भी खाने के लिए ये देखिए कैसा है, पूरा कूड़ा है ना, आग लगी हो रहा है।
ਕੂੜਾ ਕਰ
ये पेड़ देखिए पूरा सूख रहा है, इसीलिए ये अच्छा होने चाहिए।
ਮੋਹਾਲੀ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹ ਬਿਲਕੁਲ ਸੁੱਤੇ ਪਏ ਨੇ। ਉਹਨਾਂ ਨੂੰ ਚਾਹੀਦਾ ਨਹੀਂ ਕਿ ਇਹਨੂੰ ਵਧੀਆ ਮਾਹੌਲ ਵਧੀਆ ਬਣਾਉਣ, ਕਿਉਂਕਿ ਏਅਰਪੋਰਟ ਰੋਡ ਦੇ ਨ- ਨੇੜੇ ਆ, VIP ਲੋਕ ਲੰਘਦੇ ਨੇ। ਹੋ ਸਕਦਾ ਇੱਥੋਂ ਪੀਐਮ ਜਾਂ ਰਾਸ਼ਟਰਪਤੀ ਵੀ ਕਦੇ ਲੰਘੇ ਹੋਣ ਜਾਂ ਲੰਘਣ ਦੀ ਕੋਸ਼ਿਸ਼ ਹੋਏਗੀ ਆਉਣ ਵਾਲੇ ਦਿਨਾਂ ਦੌਰਾਨ। ਮੇਨ ਰਸਤਾ ਪੈਂਦਾ ਹੈ, ਬਹੁਤ ਸਾਰੇ ਮੰਤਰੀ ਵੀ ਗੁਜ਼ਰਦੇ ਨੇ, ਪਰ ਇੱਥੇ ਡੰਪਿੰਗ ਗਰਾਊਂਡ ਬਣਾਇਆ ਹੋਇਆ, ਗੰਦਗੀ ਦਾ ਇੱਕ ਢੇਰ ਆਪਾਂ ਕਹਿ ਸਕਦੇ ਹਾਂ, ਜੋ ਮਨੁੱਖੀ ਸਿਹਤ ਲਈ ਨੁਕਸਾਨਦਾਇਕ ਆ। ਕੀ ਮੰਗ ਕਰਦੇ ਹੋ ਤੁਸੀਂ?
मैंने लगती है कि यहाँ सब कुछ ये अंडरग्राउंड या कि यानी कि इसको थोड़ा हाँ, इसीलिए इसको
ਜਿਵੇਂ ਅੰਡਰਗਰਾਊਂਡ ਪਾਰਕਿੰਗ ਹੁੰਦੀ ਹੈ, ਉਸ ਤਰ੍ਹਾਂ ਦਾ ਚਾਹੀਦਾ। ਠੀਕ ਹੈ, ਜਾਂ ਫਿਰ ਜੋ ਜ- ਆਬਾਦੀ ਤੋਂ ਦੂਰ ਹੋਵੇ।
इधर तो बहुत अभी तो बैठ नहीं सकते, पूरा स्मेल आता है, बंदे चल नहीं पा रहे, पूरा इतना गंद हो रहा है कि हम लोग इधर बैठने में ड्यूटी करने में भी मुश्किल हो रहा है।
ਤਕਰੀਬਨ ਕਿੰਨੇ ਕੁ ਦਰਖਤ ਸੀ ਉਰੇ? ਸੌ ਪੰਜਾਹ ਦਰਖਤ ਹੋਏਗਾ, ਸੌ ਡੇਢ ਸੌ।
हाँ जी, डेढ़ सौ दो सौ होंगे।
वो जल गए, कुछ लोगों ने काट लिए, कुछ जल
हाँ जी, मालूम है हम तो इधर ये पूरा पंछी वंछी ये सारे सब इधर कुछ भी नहीं है, पहले पंछी वंछी सब थे इधर।
आते रहते। ਠੀਕ ਹੈ। ਸੋ ਦੇਖ ਸਕਦੇ ਹੋ ਕਿ ਨੌਜਵਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ। ਗਾਵਾਂ ਤੇ ਵੀ ਨਿਗਾਹ ਮਾਰੋ, ਕਿੰਨੀਆਂ ਗਾਵਾਂ ਆ ਗਈਆਂ ਨੇ, ਕੂੜਾ ਕਰਕਟ ਖਾਂਦੀਆਂ ਨੇ। ਹਾਲਾਂਕਿ ਇਹ ਤਾਜ਼ਾ ਕੂੜਾ ਨਹੀਂ, ਗੰਦਗੀ ਦਾ ਢੇਰ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਆ ਮੋਹਾਲੀ ਦੇ ਨਾਲ ਏਅਰਪੋਰਟ ਦੇ ਵਿੱਚ, ਸੈਕਟਰ ਅੱਸੀ ਦੇ ਵਿੱਚ। ਮੋਹਾਲੀ ਦੇ ਵਿੱਚ ਜੋ ਹਰ ਤਰ੍ਹਾਂ ਦੀ ਗੰਦਗੀ ਹੈ, ਹੋਰ ਤਰ੍ਹਾਂ ਦੀਆਂ ਜੋ ਵੀ ਸਮੱਸਿਆਵਾਂ ਨੇ, ਖਾਸ ਕਰਕੇ ਨਗਰ ਨਿਗਮ ਜਿੱਥੇ ਧਿਆਨ ਨਹੀਂ ਦਿੰਦਾ, ਉਸ ਤਰ੍ਹਾਂ ਦੇ ਮਸਲੇ ਤੁਹਾਨੂੰ ਆਉਣ ਵਾਲੇ ਦਿਨਾਂ ਦੌਰਾਨ ਦੱਸਦੇ ਰਹਾਂਗੇ। ਫਿਲਹਾਲ ਇਹ ਪੂਰੀ ਸਟੋਰੀ ਦੇਖੋ ਕਿ ਕਿਸ ਤਰ੍ਹਾਂ ਇੱਥੇ ਗੰਦ ਪਿਆ ਹੋਇਆ। ਇਹਦਾ ਡੰਪਿੰਗ ਗਰਾਊਂਡ ਹੈ। ਇਸ ਥਾਂ ਤੇ ਪਹਿਲਾਂ ਕੁਦਰਤੀ ਨਾਲਾ ਸੀ, ਜਿਹਨੂੰ ਬਰਸਾਤੀ ਚੋਅ ਕਹਿੰਦੇ ਆ। ਵੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਦਰਖਤ ਲਾਉਣੇ ਚਾਹੀਦੇ ਨੇ, ਪੰਜਾਬ ਨੂੰ ਹਰਾ ਭਰਾ ਬਣਾਉਣਾ, ਦੂਜੇ ਪਾਸੇ ਜਦੋਂ ਇੱਥੇ ਵਾਰ-ਵਾਰ ਅੱਗ ਲੱਗਦੀ ਹੈ ਤਾਂ ਦਰਖਤ ਵੀ ਸੁੱਕ ਗਏ ਨੇ। ਇਹ ਹਾਲ ਹੈ ਦਰਖਤਾਂ ਦਾ ਮੋਹਾਲੀ ਦੇ ਵਿੱਚ। ਤੇ ਨਾਲ ਬਰਸਾਤੀ ਨਾਲਾ ਬੰਦ ਕਰਕੇ ਮੋਹਾਲੀ ਨਗਰ ਨਿਗਮ ਨੇ ਇੱਥੇ ਡੰਪਿੰਗ ਗਰਾਊਂਡ ਬਣਾ ਰੱਖਿਆ। ਇਹ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਅਹ, ਜਿਹੜਾ ਹੈਗਾ ਉਹ ਜਨਮ ਦਿੰਦਾ ਹੈ ਤੇ ਜੋ ਇਸ ਏਰੀਏ ਦੇ ਲੋਕ ਨੇ ਉਹ ਵੀ ਪਰੇਸ਼ਾਨ ਨੇ ਕਿ ਧੂਏ ਦਾ ਪੱਕਾ ਹੱਲ ਕਦੋਂ ਹੋਵੇਗਾ ਤੇ ਕੌਣ ਕਰੇਗਾ। ਜੇਕਰ ਕਿਸਾਨ ਆਪਣੇ ਖੇਤਾਂ ਨੂੰ ਅੱਗ ਲਾਉਂਦੇ ਨੇ ਤਾਂ ਉਹਨਾਂ ਦੀ ਸ਼ਿਕਾਇਤ ਹੋ ਜਾਂਦੀ ਹੈ, ਪਰ ਇੱਥੇ ਤਿੰਨ ਚਾਰ ਦਿਨ ਤੋਂ ਲਗਾਤਾਰ ਅ, ਅੱਗ ਲਗਾਈ ਗਈ ਹੈ, ਧੂੰਆਂ ਹੀ ਧੂੰਆਂ। ਗੱਲ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ?
जी।
ਕੀ ਨਾਮ ਹੈ ਆਪਕਾ? ਨਾਮ ਕੀ ਹੈ?
कल्लू सर।
ਬੱਲੂ ਜੀ, ਜੇ परेशानी हो रही है, आग लगी है, मुझे भी ये धुआं परेशान कर रहा है।
बहुत परेशानी होती, धुआं लगता है साहब। हाँ।
क्या मांग है प्रशासन से?
साहब, ये बुताई जाए, आगे आगे खत्म किया जाए साहब।
ਕਦੋਂ ਤੋਂ ਅੱਗ ਲੱਗ ਰਹੀ ਹੈ, ਕਿੰਨੇ ਦਿਨ ਹੋ ਗਏ?
अरे, इसको हो गया चार पाँच दिन सर जी।
ਅੱਛਾ,
हाँ, पाँच दिन पाँच दिन हो गए।
हाँ।
ਬੁਝਾ ਵੀ ਦਿੰਦੇ ਆ ਤੇ ਫਿਰ ਲੱਗ ਜਾਂਦੀ ਹੈ।
ओ ओ फिर बुझा देते हैं, टैंक वाले आते हैं तो उसको फिर बुता देते हैं, फोर्स आती है गाड़ी, उसके बाद वो बुता के चले जाते हैं, फिर उसी में से निकलना स्टार्ट हो जाता है आगे।
रुक जाता है सर।
ਹਾਂ, ਕੀ ਨਾਂ ਤੇਰਾ ਬਈ?
मेरा नाम विक्रम है जी।
ਵਿਕਰਮ, ਇਹ ਦੱਸੋ ਕਿ ਅੱਗ ਤੁਹਾਨੂੰ ਵੀ ਖਰਾਬ ਕਰਦੀ ਹੈ?
हाँ जी, करती है जी।
ਕਿਸ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ?
ये क्या बोलते हैं, अपने पन्नी होगी, इसके अंदर स्मेल सी आती है, फिर ये रोड पे भी आती है अपने को, और यहाँ पर क्या बोलते हैं, जानवर वगैरह भी बहुत तंग रहते हैं।
ਪਲਾਸਟਿਕ ਵਗੈਰਾ ਜਲਾਉਂਦੇ ਆ, ਕਰਦੇ ਆ, ਸਿੱਧਾ ਕੈਂਸਰ ਦਾ ਕਾਰਨ ਵੀ ਹੋ ਸਕਦਾ ਹੈ।
हाँ जी,
और नहीं हो भी सकता है, पर फिलहाल तो डायरेक्ट ज़्यादा ही है, अटैक करता है थोड़ा बहुत।
पन्नियों से बनती है।
दो दिन बाद नहीं करे, तीन दिन बाद तो करेगा ही।
ਇਹ ਇੱਥੇ ਕਹਿੰਦੇ ਪਹਿਲੇ ਮੋਰ ਵਗੈਰਾ, ਪੰਛੀ ਵਗੈਰਾ ਰਹਿੰਦੇ ਸੀ, ਉਹ ਨਹੀਂ ਹੁਣ ਰਹਿੰਦੇ?
ਹਾਂਜੀ, ਰਹਿੰਦੇ ਤੇ ਜੀ, ਰਹਿੰਦੇ ਆ। ਹੁਣ ਤਾਂ ਜੀ ਪਤਾ ਨਹੀਂ ਕਿੱਧਰ ਗਏ ਜਾਂ ਮਰ ਗਏ, ਕਿਆ ਕਹਿ ਸਕਦੇ ਆ ਜੀ।
ਓਕੇ।
ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਤਾਂ ਕੀ ਹੈ?
मंटू है जी नाम। तो पहले ये एक शाम के टाइम अगर अदरवाइज कब भी आते हैं तो यहाँ पे धुआं धुआं कैसे दिखते नहीं रोड पर।
ਸਵੇਰੇ ਵੀ ਧੂੰਆਂ ਧੂੰਆਂ ਹੁੰਦਾ ਹੈ ਜ਼ਿਆਦਾ?
नहीं, शाम के टाइम अगर जब छः बजे के बाद होते ज़्यादा होता है धुआं, इधर से कोहरा पड़ गया, इधर से धुआं हो गया, एक्सीडेंट भी हो सकता है।
ਕਰਿੰਦਿਆਂ ਨੇ ਦੱਸਿਆ ਕਿ ਇੱਥੇ ਡੰਪਿੰਗ ਗਰਾਊਂਡ ਹੈ ਸੈਕਟਰ ਅੱਸੀ ਇਕਿਆਸੀ ਦੇ ਨੇੜੇ, ਇੱਕ ਪਾਸੇ ਏਅਰਪੋਰਟ ਰੋਡ ਹੈ, VIP ਲੋਕ ਵੀ ਜਾਂਦੇ ਨੇ, ਪਰ ਮੋਹਾਲੀ ਨਗਰ ਨਿਗਮ ਦੇ ਅਧਿਕਾਰੀ ਨੂੰ ਕੋਈ ਪਰਵਾਹ ਨਹੀਂ ਕਿ ਇਸ ਅੱਗ ਦਾ ਪੱਕਾ ਹੱਲ ਕੀਤਾ ਜਾਵੇ ਤੇ ਅੱਗ ਨੂੰ ਬੁਝਾਇਆ ਜਾਵੇ। ਬੜੀ ਵੱਡੀ ਦਿੱਕਤ ਹੈ, ਤੁਸੀਂ ਵੇਖ ਸਕਦੇ ਹੋ। ਇੱਕ ਇਹ ਵੀ ਸਮੱਸਿਆ ਜਿੱਥੇ ਕੂੜੇ ਦਾ ਡੰਪ ਹੈ, ਭਾਵੇਂ ਅੱਗ ਰੋਜ਼ ਲੱਗਦੀ ਹੈ, ਪਰ ਨਾਲ ਸੀਵਰੇਜ ਦਾ ਤੁਸੀਂ ਦੇਖ ਸਕਦੇ ਹੋ ਵੱਡੀ ਹੌਜੀ ਹੈ, ਮੇਨ ਹੋਲ ਹੈ, ਜਿੱਥੇ ਗਾਂ ਪਿਛਲੇ ਦਿਨਾਂ ਹੀ ਡਿੱਗ ਪਈ ਸੀ ਤੇ ਦਸ ਪੰਦਰਾਂ ਬੰਦਿਆਂ ਨੇ ਗਾਂ ਨੂੰ ਇੱਥੋਂ ਕੱਢਿਆ। ਕੋਈ ਕਿਸੇ ਤਰ੍ਹਾਂ ਦਾ ਢੱਕਣ ਨਹੀਂ ਲਾਇਆ ਹੋਇਆ ਕੋਈ ਵੀ।
गैया गिरी थी इसमें तीन चार दिन पहले जी।
ਕਬ? ਕੇ कैसे निकाला फिर उसको?
वो रास्ता बांध कर बीस पच्चीस बंदर सरदार जी लोग भी आए थे तो निकाल कर उसको बाहर किए गए।
जख्मी भी हुई गां?
नहीं, जख्मी भग गई जी।
ऐसी उठा ली।
तब से हम लोग भैंस चाहे गाय इधर आने नहीं देते हैं।
ओके, तो इसको फिर ढकना चाहिए।
देखिए ना सर, कहीं आदमी गिर जाए उसमें।
कब से खुला जी?
जब से हम लोग आए तब से खुला है।
अरे कम से कम दो महीना हो गए खुले, दो महीना साहब खुला हो गया।
हाँ, ਬਿਲਕੁਲ। ਮੋਹਾਲੀ ਜਿੱਥੇ ਮੋਹਾਲੀ ਦੇ ਵਿੱਚ ਐਸਾ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਹੋਣੀ ਚਾਹੀਦੀ।
हाँ हाँ, दो महीना हो गए खुले, कोई नहीं देखता कि
ਇਹ ਕੋਈ ਅਧਿਕਾਰੀ ਨਹੀਂ ਦੇਖਦੇ ਕਿ
कोई नहीं देखने आए।
कोई नहीं देखता है सर। मैं सर अब्दुल
ਤੇ ਜੋ ਅੱਗ ਲੱਗੀ ਹੈ ਉਹ ਸਾਹਮਣੇ, ਉਹ क्या मामला है, ਅੱਗ क्यों लगती है?
जी। वो परसों भी परसों भी लगा था तो उसमें धुआं फेंक रहा था, तो पानी का आया वो मशीन, तो उसे पानी देकर गया। फिर कल भी वही हाल था, तो फिर कल आया तो फिर पानी देकर गया। फिर आज भी सुबह हम लोग काम पर आए हैं तो सुबह से धुआं दे रहा है। ये हर।
ਤੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਲੱਗੀ ਹੋਈ ਹੈ, ਅੱਗ ਦਾ ਇੱਕ ਤਰ੍ਹਾਂ ਨਾਲ ਬੱਦਲ ਹੈ। ਇਹ ਕਿਸੇ ਕਿਸਾਨ ਨੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾਈ, ਸਗੋਂ ਮੋਹਾਲੀ ਦੇ ਵਿੱਚ ਏਅਰਪੋਰਟ ਰੋਡ ਦੇ ਉੱਤੇ ਇਹ ਅੱਗ ਲੱਗੀ ਹੈ ਕੂੜੇ ਦੇ ਡੰਪ ਉੱਤੇ। ਬਕਾਇਦਾ ਕਈ ਦਿਨਾਂ ਤੋਂ ਇਹ ਅੱਗ ਲੱਗ ਰਹੀ ਹੈ ਤੇ ਭਾਵੇਂ ਕਿ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਅੱਗ ਨਹੀਂ ਬੁਝਦੀ। ਨਾਲ ਤੁਸੀਂ ਦੇਖ ਸਕਦੇ ਹੋ ਇੱਕ ਗਾਂ ਗਾਂਹ ਕਿ ਮੈਂ ਕੂੜੇ ਦੇ ਕਰਕੇ ਤੇ ਅ, ਗੰਦਗੀ ਜਿਹੜੀ ਖਾ ਰਹੀ ਹੈ ਤੇ ਬਹੁਤ ਸਾਰੇ ਇੱਥੇ ਲੋਕ ਨੇ ਜਿਹੜੇ ਕੂੜੇ ਦੇ ਕੂੜੇ ਦਾ ਹੀ ਕੰਮ ਕਰਦੇ ਨੇ, ਗਿੱਲਾ ਸੁੱਕਾ ਅੱਡ ਕਰਦੇ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਅੱਗ ਵਾਰ-ਵਾਰ ਕਿਉਂ ਲੱਗਦੀ ਹੈ। ਹਾਂਜੀ, ਕੀ ਨਾਮ ਤੁਹਾਡਾ, ਕੀ ਕੀ ਮਾਮਲਾ ਜੇ?
सर, इधर आग हर साल लगता है।
ਕੀ ਮਾਮਲਾ ਹੈ?
मामला क्या है, अब हम लोग आठ घंटा ड्यूटी करते हैं, चले जाते हैं।
हम्म।
अब पता नहीं कौन आता है, कौन नहीं आता, क्या करता है। जब सुबह हम लोग आते हैं, धुआं दे रहा है, ये धुआं सबके नाक में जा रहा है, नुकसान हो रहा है।
बीमारियां लगती हैं?
जी हाँ।
ठीक है, ਤੇ लोग नहीं शिकायत करते इसकी?
कोई नहीं आता है, कितना बार कहा गया, कोई नहीं आता है।
ਗੁਰਪ੍ਰੀਤ ਸਿੰਘ ਹੈ ਜੀ।
ਜਿਹੜੀ ਆ ਅੱਗ ਲੱਗੀ ਹੋਈ ਹੈ, ਧੂੰਆਂ ਦੇ ਬੱਦਲ ਨੇ, ਇਹ ਕਿਉਂ ਲੱਗਦੀ ਹੈ, ਕਦੋਂ ਤੋਂ ਲੱਗ ਰਹੀ ਹੈ ਅੱਗ?
ਹਾਂਜੀ। ਇਹ ਤਕਰੀਬਨ ਜੀ ਇੱਥੇ ਤਿੰਨ ਚਾਰ ਸਾਲ ਹੋ ਗਏ ਜੀ, ਇਹ ਮਿਊਨਿਸਪਲ ਕਾਰਪੋਰੇਸ਼ਨ ਦੁਆਰਾ ਇੱਥੇ ਕੂੜਾ ਸੁੱਟਿਆ ਜਾਂਦਾ ਜੀ।
ਅੱਛਾ ਜੀ।
ਤੇ ਆਪਣਾ ਇਹ ਹਰੇਕ ਸਾਲ ਇਹ ਅੱਗ ਲੱਗਦੀ ਹੈ ਇੱਥੇ ਜੀ।
ਤੇ ਕਦੋਂ ਤੋਂ ਬਣਿਆ ਡੰਪਿੰਗ ਗਰਾਊਂਡ ਇਹ?
ਇਹ ਤਕਰੀਬਨ ਹੋ ਗਏ ਜੀ ਤਿੰਨ ਕੁ ਸਾਲ ਹੋ ਗਏ ਹੋਣੇ, ਸ਼ਾਇਦ ਜ਼ਿਆਦਾ ਹੋ ਗਏ ਹੋਣੇ। ਪਹਿਲਾਂ ਸੀਗਾ ਇਹ ਦੂਜੀ ਸਾਈਡ ਉਸ ਟਾਈਮ, ਜਿੱਥੇ ਮਤਲਬ ਕਿ ਉੱਥੇ ਸਾਈਡ ਚੱਲ ਪਈ, ਹੁਣ ਸਾਰਾ ਇਹ ਕੂੜਾ ਇੱਥੇ ਆ ਕੇ ਸਿੱਟਣ ਲੱਗੇ।
ਪਹਿਲਾਂ ਕਿਸ ਤਰ੍ਹਾਂ ਦਾ ਸੀ ਉਰੇ? ਹਰੇ ਭਰੇ ਦਰਖਤ ਸੀ, ਹੁੰਦੇ ਸੀ?
ਪਹਿਲੇ ਬਿਲਕੁਲ ਹਰੇ ਭਰੇ ਦਾ ਜਿਹੜਾ ਇਹ ਡੰਪਿੰਗ ਬਣਿਆ ਹੋਇਆ ਪਹਿਲੇ ਥੋੜਾ ਸੀਗਾ।
ਅੱਛਾ ਜੀ।
ਬਿਲਕੁਲ ਸੈਕਟਰ ਦਾ ਗਿਰਦਾ ਸੀਗਾ, ਹੁਣ ਇਹ ਸਾਰੀ ਆ ਕੇ ਡਿੱਗਣ ਲੱਗ ਗਿਆ। ਤੁਸੀਂ ਦੇਖ ਪਾਓਗੇ, ਉਹ ਸਾਹਮਣੇ ਬਿਲਡਿੰਗ ਬਣਦੀ ਪਈ ਹੈ, ਪਹਿਲੇ ਉੱਧਰ ਸੀਗਾ ਇਹ ਸਾਰਾ।
ਅੱਛਾ ਜੀ।
ਇਹ ਸਾਲ ਕੁ ਤੋਂ ਫਿਰ ਇਹ ਇੱਧਰ ਇਸ ਤਰਫ ਹੋ ਗਿਆ।
ਕਹਿੰਦੇ ਬਰਸਾਤੀ ਚੋਂ ਵੀ ਕਵਰ ਕੀਤਾ ਇੱਥੇ?
ਹਾਂਜੀ ਹਾਂ, ਇਹਦੇ 'ਚ ਹੋਇਆ ਹੋਇਆ ਇਹ ਮਤਲਬ ਕਿ ਹੁਣ ਤਾਂ ਦੇਖੋ ਜੀ, ਸ- ਅਹ ਤੁਸੀਂ ਸੈਰ ਕਰਨ ਜਾਣਾ ਸਵੇਰੇ, ਪਰਿਵਾਰ ਬੱਚੇ ਵੀ ਜਾਂਦੇ ਸਾਰੇ, ਅਸੀਂ ਵੀ ਜਾਂਦੇ ਆ, ਪਿੰਡ ਵਾਸੀ ਵੀ ਜਾਂਦੇ ਆ, ਇੱਥੇ ਲੰਘਣਾ ਬਹੁਤ ਮੁਸ਼ਕਲ ਹੈ ਜੀ ਇਹਦੇ 'ਚ।
ਤੇ ਇਹਦੀ ਸ਼ਿਕਾਇਤ ਨਹੀਂ ਕਰੀ ਪਿੰਡ ਵਾਲਿਆਂ ਨੇ?
ਸ਼ਿਕਾਇਤ ਦੀ ਪਹਿਲਾਂ ਅਸੀਂ ਲਿਖਤੀ ਵੀ ਕਮਿਸ਼ਨਰ ਮੈਡਮ ਕੋਲ ਕੀਤੀ ਸੀਗੀ ਤੇ ਉਹ ਤੋਂ ਕਾਰਵਾਈ ਹੋ ਜਾਂਦੀ ਹੈ, ਪਰ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਇਹਦੇ ਤੇ ਜੀ।
ਪਿੰਡ ਕਿਹੜਾ ਹੈ?
ਇਹ ਪਿੰਡ ਮੌਲੀ ਵੈਦਵਾਨ ਹੈ ਜੀ।
ਤੇ ਪੰਚਾਇਤ ਨਹੀਂ ਕੁਝ ਕਰਦੀ?
ਪੰਚਾਇਤ ਲਈ ਵੀ ਐਮਸੀ ਦੇ ਅੰਡਰ ਆਂਦਾ ਜੀ।
ਅੱਛਾ ਜੀ।
ਇਹ ਪੰਚਾਇਤ ਦੇ ਅੰਡਰ ਨਹੀਂ ਆਂਦਾ ਜੀ, ਐਮਸੀ ਦੇ ਅੰਡਰ ਆਂਦਾ।
ਓਕੇ।
ਤੇ ਐਮਸੀ ਨੇ ਕਰਨਾ ਜੀ ਇਹ ਪੰਚਾਇਤ।
ਲੰਘਦੇ ਲੁੰਘਦੇ ਇੱਥੇ ਇੱਕ ਗੰਦ ਵੀ ਪਿਆ ਜੀ ਇੱਧਰ।
ਅੱਛਾ।
ਹਾਂ, ਫਿਰ ਧੂੰਆਂ ਅੱਖਾਂ 'ਚ ਪੈਂਦਾ, ਊਂ ਭਰਾ ਐਕਸੀਡੈਂਟ ਦਾ ਵੀ ਰੋਡ ਤੇ ਡਰ ਰਹਿੰਦਾ ਜੀ।
ਇੱਕ ਇਹ ਵੀ ਸਮੱਸਿਆ ਕਹਿੰਦੇ ਵੀ ਬਰਸਾਤੀ ਚੋਅ ਤੇ ਡੰਪਿੰਗ ਗਰਾਊਂਡ ਨਹੀਂ ਬਣਾਇਆ ਜਾ ਸਕਦਾ, ਉਹ ਬਣਾ ਗਲਤ ਬਣਾਇਆ।
ਡੰਪਿੰਗ ਗਰਾਊਂਡ ਵੀ ਬਣਾਇਆ ਵਾ ਜੀ ਇਹਨਾਂ ਨੇ, ਉੱਤੇ ਬਾਹਰੇ ਗੇਰਦੇ ਜੀ, ਪਹਿਲਾਂ ਤਾਂ ਅੰਦਰ ਗੇਰਦੇ ਸੀ, ਹੁਣ ਤਾਂ ਬਾਹਰ ਰਸਤੇ 'ਚ ਲੰਘਦੇ ਵੇ ਦੁੱਧ ਦੱਧ ਲੈਣ ਆਉਂਦੇ ਸੈਕਟਰ ਚਾਰ ਤੋਂ ਜੀ, ਸਮੈਲ ਮਾਰਦੀ ਪਈ ਹੈ ਜੀ ਇੱਥੇ।
ਤੇ ਕਹਿੰਦੇ ਪੰਛੀ ਸੀਗੇ ਉਰੇ, ਮੋਰ ਵਗੈਰਾ ਹੋਰ ਸਾਰੇ, ਉਹ ਵੀ ਪਰਾਂ ਨੂੰ ਚੱਲ ਗਏ।
ਹਾਂ, ਉਹ ਮੋਰ ਹੈ ਜੀ ਪਹਿਲਾਂ ਇੱਥੋਂ, ਹੁਣ ਲੰਘ ਗਏ ਜੀ ਬਾਹਰ।
ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਪ੍ਰਸ਼ਾਸਨ ਤਾਂ ਬੰਦ ਹੋਣਾ ਚਾਹੀਦਾ ਜੀ ਇਹ।
ਠੀਕ। ਮੋਹਾਲੀ ਦੇ ਵਿੱਚ ਸੈਕਟਰ ਅੱਸੀ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕੂੜੇ ਦਾ ਡੰਪ ਹੈ। ਬਕਾਇਦਾ ਕੂੜੇ ਨੂੰ ਚਾਰ ਪੰਜ ਦਿਨ ਤੋਂ ਲਗਾਤਾਰ ਅੱਗ ਲੱਗ ਰਹੀ ਹੈ, ਭਾਵੇਂ ਕਿ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦਾ ਪੱਕਾ ਹੱਲ ਨਹੀਂ। ਸੈਕਟਰ ਅੱਸੀ ਦਾ ਇਹ ਡੰਪਿੰਗ ਗਰਾਊਂਡ ਹੈ, ਜਿੱਥੇ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜੰਗਲ ਹੈ। ਇੱਥੇ ਬਕਾਇਦਾ ਮੋਰ ਵਗੈਰਾ ਰਹਿੰਦੇ ਸੀ, ਚਿੜੀਆਂ, ਹੋਰ ਤਰ੍ਹਾਂ ਦੇ ਪੰਛੀ ਰਹਿੰਦੇ ਸੀ, ਪਰ ਹੁਣ ਇੱਥੇ ਅੱਗ ਲੱਗੀ ਹੋਈ ਹੈ। ਇੱਥੋਂ ਜਿਹੜੇ ਪੰਛੀ ਨੇ ਕਿਤੇ ਹੋਰ ਚਲੇ ਗਏ ਨੇ। ਲੋਕਾਂ ਦਾ ਇੱਥੇ ਸਾਹ ਵੀ ਘੁੱਟਦਾ, ਕਲੋਨੀ ਵਾਲੇ ਲੋਕ ਤੇ ਜੋ ਸੁਸਾਇਟੀ ਵਾਲੇ ਲੋਕ ਰਹਿੰਦੇ ਨੇ। ਏਅਰਪੋਰਟ ਰੋਡ ਤੇ ਵੀ ਤੁਸੀਂ ਨਿਗਾਹ ਮਾਰੋ ਕਿ V I P area, ਇਸ ਥਾਂ ਤੇ ਅੱਗ ਲੱਗਣੀ ਇੱਕ ਚਿੰਤਾ ਦਾ ਵਿਸ਼ਾ ਹੈ। ਜੇਕਰ ਕੋਈ ਕਿਸਾਨ ਆਪਣੇ ਖੇਤਾਂ ਨੂੰ ਅੱਗ ਲਗਾਉਂਦਾ ਤਾਂ ਚਾਰੇ ਪਾਸੇ ਉਹਦਾ ਵਿਰੋਧ ਹੁੰਦਾ ਹੈ, ਪਰ ਹੁਣ ਇਸ ਥਾਂ ਤੇ ਜੋ ਅੱਗ ਲੱਗੀ ਹੈ, ਇਸ ਨੂੰ ਲੈ ਕੇ ਮੋਹਾਲੀ ਦਾ ਪ੍ਰਸ਼ਾਸਨ ਬਿਲਕੁਲ ਵੀ ਚੁੱਪ ਆ, ਅੱਖਾਂ ਬੰਦ ਕੀਤੀਆਂ ਹੋਈਆਂ ਨੇ। ਇਸ ਅੱਗ ਦਾ ਪੱਕਾ ਹੱਲ ਨਹੀਂ ਕੀਤਾ ਜਾ ਰਿਹਾ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।